ਕੋਣਾ ਗੀਰ ਗਿਆ ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈਆ ਆ ਅਬ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਨੇਰ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਨਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਔਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹਿਆ ਸੀ ਭਗਵਾਨ ਕਮਾਨ ਸਿੰਘ ਆ ਖਲੋਸਤਾ ਜੀ ਤੇ ਚੀਕਾਂ ਤੇਰੀਆਂ ਵੀ ਘਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮੈਂ ਜਾਂ ਤੱਕ ਕਿੰਨੀ ਕਮ ਜਨਾ ਇੱਧਰ ਇੱਧਰ ਆਜਾ ਆ ਇੱਧਰ ਆ ਇਕ ਦਿਨ ਆ ਵੀ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਨਹੀਂ ਜਾਣ ਦਿੰਦੇ ਅਸੀਂ ਇਹ ਰਿਕਾਰਡਿੰਗ ਕਰੀ ਹਮਾਰਾ ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਦਿੰਦੇ ਹੈਂਡੀਕੈਪ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪਣੀ ਕਿਸੇ ਦੀ ਬੱਤੀ ਦੇ ਡਾਕਟਰੀ ਜੀ ਨਾਲ ਇਤਰਾ ਟਿਸ਼ੂ ਟਿਪੀ ਸਾਹਿਬ ਨਾਲ ਨਾ ਕਰਦਾ ਮੈਂ ਕਹਿੰਦਾ ਟੱਕਾ ਨਹੀਂ ਕਰਾਉਂ ਕਰ ਲਿਖ ਰਿਹਾ ਹਾਂ ਰਿਕਾਰਡਿੰਗ ਕਰ ਬਹੁਤ ਬੜਾ ਦੇਖ ਮੈਂ ਮੰਨ ਲਓ ਤੁਹਾਡੀ ਮੰਨ ਲਓ ਬਰਾ